ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਦਾਸ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਦੇ ਨਾਲ ਅੱਜ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਥੋੜ੍ਹਾ ਸਮਾਂ ਪਵਿੱਤਰ ਵਚਨਾਂ ਦੇ ਉੱਤੇ ਚਰਚਾ ਕਰਨੀ ਚਾਹੁੰਦਾ ਹਾਂ। ਅੱਜ ਅਸੀਂ ਚਰਚਾ ਕਰਾਂਗੇ ਪ੍ਰਾਰਥਨਾ ਦੀ ਜਗਵੇਦੀ ਬਣਾਉਣ ਦੇ ਨਾਲ ਚਮਤਕਾਰ ਹੁੰਦੇ ਹਨ। ਹਾਲੇਲੂਇਆ। ਤੋ ਜਗਵੇਦੀ ਦੇ ਲਈ ਜਿਹੜਾ ਅਸਲ ਭਾਸ਼ਾ ਦੇ ਵਿੱਚ ਸ਼ਬਦ ਆਇਆ ਉਹ ਹੈ ਮਿਜ਼ਬਾ, ਜਿਸ ਦਾ ਅਰਥ ਹੈ ਕੁਰਬਾਨੀ ਚੜ੍ਹਾਉਣ ਦੇ ਲਈ ਇੱਕ ਅਲੱਗ ਜਗ੍ਹਾ। ਜਗਵੇਦੀ ਜਿਹੜੀ ਸੀ ਪੁਰਾਣੇ ਨਿਯਮ ਦੇ ਵਿੱਚ ਇਹ ਮਿੱਟੀ ਅਤੇ ਗਾਰੇ ਦੀ ਬਣਾਈ ਜਾਂਦੀ ਸੀ। ਕੁਝ ਲੋਕ ਇਹਨੂੰ ਪੱਥਰਾਂ ਦੀ ਬਣਾਉਂਦੇ ਸਨ ਔਰ ਕੁਝ ਲੋਕ ਜਿਹੜੇ ਆ ਇਹਨੂੰ ਸੋਨੇ ਦੀ ਜਗਵੇਦੀ ਵੀ ਬਣਾਉਂਦੇ ਸਨ। ਤੋ ਜਿਹੜੇ ਲੋਕ ਪਰਮੇਸ਼ਰ ਦੇ ਲਈ ਜਗਵੇਦੀਆਂ ਬਣਾਉਂਦੇ ਸਨ, ਜਗਵੇਦੀ ਦਾ ਅਰਥ ਹੈ ਪਰਮੇਸ਼ਰ ਦੇ ਲਈ ਅਲੱਗ ਕੀਤੀ ਹੋਈ ਇੱਕ ਜਗ੍ਹਾ, ਔਰ ਉਹਦੇ ਉੱਤੇ ਕੁਰਬਾਨੀਆਂ ਚੜਾਉਂਦੇ ਸਨ। ਔਰ ਬਹੁਤ ਸਾਰੇ ਲੋਕ ਅਧਿਆਤਮਿਕ ਤੇ ਅਲੌਕਿਕ ਬਰਕਤਾਂ ਆਪਣੇ ਜੀਵਨ ਦੇ ਵਿੱਚੋਂ ਲੈਂਦੇ ਸਨ, ਅਰਥਾਤ ਜ਼ਮੀਨੀ ਔਰ ਸਵਰਗੀ ਬਰਕਤਾਂ ਉਹਨਾਂ ਦੇ ਜੀਵਨ ਦੇ ਵਿੱਚ ਉਤਰਦੀਆਂ ਸਨ। ਤਾਂ ਮੈਂ ਤੁਹਾਡੇ ਨਾਲ ਇੱਕ ਵਚਨ ਨੂੰ ਪੜ੍ਹਨਾ ਚਾਹੁੰਦਾ ਹਾਂ, ਜਿਵੇਂ ਕਿ ਉਤਪਤ ਦੀ ਕਿਤਾਬ ਉਹਦੇ 8 ਅਧਿਆਇ ਦੇ ਵਿੱਚ ਇਸ ਪ੍ਰਕਾਰ ਲਿਖਿਆ, 8 ਅਧਿਆਇ ਉਹਦੇ 20 ਵਚਨ ਦੇ ਵਿੱਚ ਲਿਖਿਆ, ਤਾਂ ਨੂਹ ਨੇ ਇੱਕ ਜਗਵੇਦੀ ਯਹੋਵਾ ਲਈ ਬਣਾਈ ਅਤੇ ਸ਼ੁੱਧ ਡੰਗਰਾਂ ਅਰ ਸ਼ੁੱਧ ਪੰਛੀਆਂ ਵਿੱਚੋਂ ਲੈ ਕੇ ਉਸਨੇ ਜਗਵੇਦੀ ਉੱਤੇ ਹੋਮ ਦੀਆਂ ਬਲੀਆਂ ਚੜਾਈਆਂ ਤੇ ਯਹੋਵਾ ਨੇ ਉਹ ਸੁਗੰਧ ਸੁੰਘੀ। ਸੋ ਯਹੋਵਾ ਨੇ ਆਪਣੇ ਮਨ ਵਿੱਚ ਆਖਿਆ, ਮੈਂ ਫੇਰ ਕਦੇ ਜ਼ਮੀਨ ਨੂੰ ਆਦਮੀ ਦੇ ਕਾਰਨ ਸ਼ਰਾਪ ਨਹੀਂ ਦਿਆਂਗਾ, ਭਾਵੇਂ ਆਦਮੀ ਦੇ ਮਨ ਦੀ ਭਾਵਨਾ ਉਸ ਦੀ ਜਵਾਨੀ ਤੋਂ ਬੁਰੀ ਹੈ, ਅਤੇ ਮੈਂ ਫੇਰ ਕਦੀ ਸਰਬੱਤ ਜੀਆਂ ਨੂੰ ਨਹੀਂ ਮਾਰਾਂਗਾ ਜਿਵੇਂ ਮੈਂ ਹੁਣ ਕੀਤਾ ਹੈ। ਸੋ ਇਸ ਜਗ੍ਹਾ ਦੇ ਉੱਤੇ ਜਲ ਪਰਲੋ ਜਦ ਆਇਆ ਨੂਹ ਦੇ ਸਮੇਂ ਦੇ ਵਿੱਚ, ਤੋ ਲਿਖਿਆ ਨੂਹ ਨੇ ਜਿਹੜਾ ਸੀ ਯਹੋਵਾ ਦੇ ਲਈ ਪਹਿਲੀ ਜਗਵੇਦੀ ਬਣਾਈ। ਉਤਪਤ ਦੀ ਕਿਤਾਬ 8 ਅਧਿਆਇ ਉਹਦੇ 20 ਵਚਨ ਦੇ ਵਿੱਚ ਅਸੀਂ ਪੜ੍ਹਿਆ ਹੈ। ਤੋ ਲਿਖਿਆ ਜਿਵੇਂ ਹੀ ਭੇਟਾਂ ਚੜਾਈਆਂ ਗਈਆਂ, ਕੁਰਬਾਨੀਆਂ ਚੜਾਈਆਂ ਗਈਆਂ ਸ਼ੁੱਧ ਜਾਨਵਰਾਂ ਦੀਆਂ, ਪੰਛੀਆਂ ਦੀਆਂ, ਤੋ ਪਰਮੇਸ਼ਰ ਨੇ ਨੂਹ ਦੀਆਂ ਭੇਟਾਂ ਨੂੰ ਕਬੂਲ ਕੀਤਾ ਸਵਰਗ ਦੇ ਵਿੱਚ ਔਰ ਇੱਕ ਫੈਸਲਾ ਲਿਆ ਕਿ ਅੱਗੇ ਤੋਂ ਮੈਂ ਇਨਸਾਨ ਦੇ ਖਾਤਰ, ਇਨਸਾਨ ਦੀ ਬਦੀ ਦੇ ਕਰਕੇ ਮੈਂ ਬਹੁਤ ਸਾਰੇ ਲੋਕਾਂ ਦਾ ਨਾਸ਼ ਨਹੀਂ ਕਰਾਂਗਾ। ਤੋ ਪ੍ਰਭੂ ਦੇ ਲੋਕੋ, ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਸੱਚਮੁੱਚ ਜਦੋਂ ਅਸੀਂ ਨਵੇਂ ਨਿਯਮ ਦੇ ਵਿੱਚ ਚੱਲ ਰਹੇ ਹਾਂ, ਤੋ ਪਰਮੇਸ਼ਰ ਅੱਜ ਸਾਡੇ ਕੋਲੋਂ ਧੰਨਵਾਦ ਦੀਆਂ ਭੇਟਾਂ ਨੂੰ ਚਾਹੁੰਦਾ ਹੈ। ਬੀਤੇ ਸਮੇਂ ਦੇ ਵਿੱਚ ਪਰਮੇਸ਼ਰ ਨੇ ਜੋ ਭਲਾਈਆਂ ਕੀਤੀਆਂ ਨੇ, ਉਹਦਾ ਧੰਨਵਾਦ ਕਰੀਏ। ਜੋ ਪਰਮੇਸ਼ਰ ਨੇ ਆਸ਼ੀਸ਼ਾਂ ਦਿੱਤੀਆਂ ਨੇ, ਸ਼ੁਕਰਗੁਜ਼ਾਰੀ ਕਰੀਏ, ਕਿਉਂਕਿ ਧੰਨਵਾਦ ਕਰਨ ਦੇ ਨਾਲ ਸਾਨੂੰ ਉਹ ਸਾਮਰਥ ਮਿਲਦੀ ਹੈ, ਉਹ ਸਾਨੂੰ ਤਾਕਤ ਮਿਲਦੀ ਹੈ ਜਿਹੜੀ ਕੋਈ ਵੀ ਇਨਸਾਨ ਸਾਨੂੰ ਤਾਕਤ ਨਹੀਂ ਦੇ ਸਕਦਾ। ਇਸ ਤੋਂ ਬਾਅਦ ਬਾਈਬਲ ਦੇ ਵਿੱਚ ਲਿਖਿਆ, ਅਬਰਾਹਾਮ ਨੇ ਜਗਵੇਦੀ ਬਣਾਈ। ਉਸ ਤੋਂ ਬਾਅਦ ਇੱਕ ਹੋਰ ਵਚਨ ਮੈਂ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ ਹਾਂ, ਜਿਹਦੇ ਵਿੱਚ ਲਿਖਿਆ ਹੈ ਇਸ ਪ੍ਰਕਾਰ ਕਿ ਇਸਹਾਕ ਨੇ ਜਗਵੇਦੀ ਬਣਾਈ। ਉਤਪਤੀ 26 ਅਧਿਆਇ ਦੀ 25 ਆਇਤ ਦੇ ਵਿੱਚ ਲਿਖਿਆ, ਇਸਹਾਕ ਨੇ ਜਗਵੇਦੀ ਬਣਾਈ ਅਤੇ ਪ੍ਰਾਰਥਨਾ ਕੀਤੀ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਮੇਰੇ ਮਨ ਦੇ ਵਿੱਚ 27 ਤਰੀਕ ਪੰਜਵਾਂ ਮਹੀਨਾ 2024 ਦੇ ਵਿੱਚ ਮੇਰੇ ਮਨ 'ਚ ਪਾਇਆ ਕਿ ਪ੍ਰਾਰਥਨਾ ਦੀ ਜਗਵੇਦੀ ਦਾ ਹੋਣਾ ਬੜਾ ਜ਼ਰੂਰੀ ਆ। ਤਾਂ ਮੇਰੇ ਮਨ ਦੇ ਵਿੱਚ ਪਰਮੇਸ਼ਰ ਨੇ ਪਾਇਆ ਕਿ ਮੈਂ ਇਸ ਵਚਨ ਨੂੰ ਔਨਲਾਈਨ ਵੀ ਸ਼ੇਅਰ ਕਰਾਂ ਕਿ ਜਿਹੜੀ ਪ੍ਰਾਰਥਨਾ ਦੀ ਜਗਵੇਦੀ ਹੈ, ਉਹ ਸਾਡੇ ਸਭਨਾਂ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਔਰ ਜਦੋਂ ਅਸੀਂ ਪ੍ਰਾਰਥਨਾ ਦੀ ਜਗਵੇਦੀ ਬਣਾਉਂਦੇ ਹਾਂ, ਤਾਂ ਪਰਮੇਸ਼ਰ ਜਿਹੜੇ ਹਨ ਉਹ ਸਾਡੀਆਂ ਭੇਟਾਂ ਨੂੰ, ਧੰਨਵਾਦ ਦੀਆਂ ਕੁਰਬਾਨੀਆਂ, ਸ਼ੁਕਰਗੁਜ਼ਾਰੀ ਦੀਆਂ ਕੁਰਬਾਨੀਆਂ ਔਰ ਜਿੰਨੀ ਵੀ ਅਸੀਂ ਪ੍ਰਾਰਥਨਾ ਕਰਦੇ ਹਾਂ, ਉਹਦੀ ਸਮੈਲ ਸਵਰਗ ਤੱਕ ਪਹੁੰਚਦੀ ਹੈ ਔਰ ਪਰਮੇਸ਼ਰ ਉਸ ਸਮੈਲ ਨੂੰ ਲੈ ਕੇ ਉਹਦੇ ਬਦਲੇ ਦੇ ਵਿੱਚ ਸਾਨੂੰ ਬਰਕਤਾਂ ਦਿੰਦੇ ਹਨ। ਹਾਲੇਲੂਇਆ। ਇਸ ਲਈ ਮੇਰੇ ਅਜ਼ੀਜ਼ ਭੈਣ ਭਰਾਓ, ਸਾਨੂੰ ਪ੍ਰਾਰਥਨਾ ਕਰਨੀ ਬੜੀ ਹੀ ਜ਼ਰੂਰੀ ਹੈ। ਇੱਕ ਵਚਨ ਹੋਰ ਮੈਂ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਪਹਿਲੇ ਰਾਜਿਆਂ ਦੀ ਕਿਤਾਬ ਜਦ ਉਹਦੇ 18ਵੇਂ ਅਧਿਆਏ ਨੂੰ ਔਰ ਉਹਦੇ 1-2 ਵਚਨ ਨੂੰ ਮੈਂ ਪੜ੍ਹਾਂਗਾ। ਪਹਿਲੇ ਰਾਜਿਆਂ ਦੀ ਕਿਤਾਬ 18 ਅਧਿਆਏ ਔਰ ਉਹਦੇ ਜਦ ਅਸੀਂ ਕੁਝ ਵਚਨਾਂ ਨੂੰ ਪੜ੍ਹਦੇ ਹਾਂ ਤਾਂ ਇਸ ਪ੍ਰਕਾਰ ਲਿਖਿਆ ਹੈ 30 ਆਇਤ ਦੇ ਵਿੱਚ, ਤਾਂ ਏਲੀਆ ਨੇ ਸਭਨਾਂ ਲੋਕਾਂ ਨੂੰ ਆਖਿਆ, ਮੇਰੇ ਨੇੜੇ ਆਓ। ਅਤੇ ਸਭ ਲੋਕ ਉਹਦੇ ਨੇੜੇ ਗਏ ਤਾਂ ਉਸਨੇ ਯਹੋਵਾ ਦੀ ਟੁੱਟੀ ਹੋਈ ਜਗਵੇਦੀ ਦੀ ਮੁਰੰਮਤ ਕੀਤੀ। ਮੇਰੇ ਅਜ਼ੀਜ਼ੋ, ਇਸ ਜਗ੍ਹਾ ਦੇ ਉੱਤੇ ਜਗਵੇਦੀ ਟੁੱਟੀ ਹੋਈ ਸੀ, ਪਰ ਏਲੀਆ ਪਰਮੇਸ਼ਰ ਦਾ ਮਹਾਨ ਨਬੀ, ਜਿਹਦੇ ਨਾਲ ਖੁਦਾ ਦਾ ਰੂਹ ਆਹਮੋ ਸਾਹਮਣੇ ਗੱਲਾਂ ਕਰਦਾ ਔਰ ਯਹੋਵਾ ਦਾ ਕਲਾਮ ਉਹਦੇ ਉੱਤੇ ਉਤਰਦਾ, ਅਤੇ ਇੱਕ ਐਸਾ ਜਲਾਲੀ ਨਬੀ ਸੀ ਕਿ ਇਹ ਖੁਦਾ ਦੇ ਡਰ ਦੇ ਵਿੱਚ ਰਹਿੰਦਾ ਸੀ। ਜਦੋਂ ਇਹਨੇ ਵੇਖਿਆ ਕਿ ਵਿਰੋਧੀ ਲੋਕ ਮੇਰੇ ਖਿਲਾਫਤ ਦੇ ਵਿੱਚ ਹਨ, ਤਾਂ ਉਸਨੇ ਹੋਰ ਕੁਝ ਨਹੀਂ ਕੀਤਾ, ਉਹਨੇ ਟੁੱਟੀ ਹੋਈ ਜਗਵੇਦੀ ਜਿਹੜੀ ਸੀ ਉਹਦੀ ਮੁਰੰਮਤ ਕੀਤੀ। ਔਰ ਇਹਦੇ ਵਿੱਚ ਲਿਖਿਆ ਕਿ ਉਹਨੇ ਪੱਥਰ ਲਏ, ਇਜ਼ਰਾਈਲ ਦੇ 12 ਗੋਤਰਾਂ ਦੇ ਨਾਮ ਦੇ ਉੱਤੇ 12 ਪੱਥਰ ਲਏ। ਔਰ ਜਿਵੇਂ ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕਾ ਹਾਂ ਕਿ ਇਹ ਜਿਹੜੇ ਪੱਥਰ ਹੁੰਦੇ ਸਨ, ਇਹਨਾਂ ਨੂੰ ਕਿਸੇ ਔਜ਼ਾਰ ਦੇ ਨਾਲ, ਹਥਿਆਰ ਦੇ ਨਾਲ ਤਰਾਸ਼ਿਆ ਨਹੀਂ ਸੀ ਜਾਂਦਾ। ਇਹ ਪੱਥਰ ਜੈਸੇ ਹੁੰਦੇ ਸਨ ਵੈਸੇ ਹੀ ਲਿਆ ਕੇ ਜਗਵੇਦੀ ਉੱਤੇ ਰੱਖੇ ਜਾਂਦੇ ਸਨ। ਚਾਹੇ ਪੱਥਰ ਵੱਡਾ ਹੈ, ਛੋਟਾ ਹੈ, ਚੌੜਾ ਹੈ, ਪਤਲਾ ਹੈ, ਮੋਟਾ ਹੈ, ਉਹ ਕਿਸੇ ਵੀ ਪ੍ਰਕਾਰ ਦਾ ਹੁੰਦਾ ਸੀ, ਬਿਨਾਂ ਇਹਨੂੰ ਘੜਿਆਂ ਜਗਵੇਦੀ ਦੇ ਉੱਤੇ ਰੱਖਿਆ ਜਾਂਦਾ ਸੀ ਔਰ ਕੋਈ ਵੀ ਪੱਥਰ ਤਰਾਸ਼ਿਆ ਨਹੀਂ ਸੀ ਜਾਂਦਾ। ਅਰਥਾਤ ਅੱਜ ਬੜੇ ਸਾਰੇ ਲੋਕ ਇਹ ਆਖਦੇ ਨੇ ਕਿ ਜਦ ਅਸੀਂ ਚੰਗੇ ਹੋਵਾਂਗੇ ਤਦ ਅਸੀਂ ਚਰਚ ਦੇ ਵਿੱਚ ਜਾਵਾਂਗੇ, ਜਦੋਂ ਅਸੀਂ ਨਸ਼ਾ ਛੱਡਾਂਗੇ ਤਾਂ ਅਸੀਂ ਪ੍ਰਭੂ ਦੇ ਘਰ ਦੇ ਵਿੱਚ ਜਾਵਾਂਗੇ, ਜਦੋਂ ਸਾਡੇ ਕੰਮ ਸੁਧਰ ਜਾਣਗੇ ਅਸੀਂ ਚੰਗੇ ਹੋ ਕੇ ਜਾਵਾਂਗੇ, ਜਦੋਂ ਅਸੀਂ ਚੋਰੀ ਠੱਗੀ ਛੱਡਾਂਗੇ ਉਦੋਂ ਪ੍ਰਭੂ ਦੇ ਹਜ਼ੂਰੀ ਦੇ ਵਿੱਚ ਜਾਵਾਂਗੇ। ਪਰ ਪ੍ਰਭੂ ਦੇ ਲੋਕੋ, ਪ੍ਰਭੂ ਦੀ ਕਲੀਸਿਯਾ, ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਕੈਸੇ ਵੀ ਹਾਲਾਤ ਦੇ ਵਿੱਚ ਹੋ, ਤੁਸੀਂ ਨਸ਼ਾ ਕਰਦੇ ਹੋ, ਤੁਹਾਡੇ ਜੀਵਨ ਦੇ ਵਿੱਚ ਵਿਭਚਾਰ ਹੈ, ਪਾਪ ਹੈ, ਗਲਤੀਆਂ ਨੇ, ਗੁਨਾਹ ਨੇ, ਜੀਵਨ ਪਾਪ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ। ਤੁਸੀਂ ਕੈਸੇ ਵੀ ਹਾਲਾਤ ਦੇ ਵਿੱਚ ਕਿਉਂ ਨਹੀਂ ਜੀ, ਤੁਹਾਨੂੰ ਪਰਮੇਸ਼ਰ ਦੇ ਕੋਲ ਆਉਣ ਦੀ ਲੋੜ ਹੈ। ਜਦੋਂ ਤੁਸੀਂ ਆਪਣਾ ਉਸ ਪਾਪੀ ਜੀਵਨ ਨੂੰ ਲੈ ਕੇ ਪ੍ਰਭੂ ਦੇ ਕੋਲ ਆਓਗੇ ਤਾਂ ਪ੍ਰਭੂ ਦਾ ਕੰਮ ਹੈ ਤੁਹਾਨੂੰ ਸੁਧਾਰਨਾ, ਤੁਹਾਨੂੰ ਪਵਿੱਤਰ ਕਰਨਾ। ਸਿਰਫ ਤੁਹਾਨੂੰ ਇੱਕ ਫੈਸਲਾ ਲੈਣ ਦੀ ਲੋੜ ਹੈ। ਜਦੋਂ ਤੁਸੀਂ ਇੱਕ ਫੈਸਲਾ ਲੈ ਕੇ ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਆਓਗੇ ਤਾਂ ਪਰਮੇਸ਼ਰ ਅਗਲਾ ਕੰਮ ਆਪਣੇ ਆਪ ਹੀ ਕਰੇਗਾ। ਇਹਦਾ ਇੱਕ ਵਚਨ ਪਹਿਲੇ ਰਾਜਾ 18 ਦਾ ਹੈ, ਉਹਦੇ ਇੱਕ ਹੋਰ ਵਚਨ ਨੂੰ ਮੈਂ ਪੜ੍ਹਨਾ ਚਾਹੁੰਦਾ, 36 ਵਚਨ ਨੂੰ। ਤਾਂ ਲਿਖਿਆ, ਤਕਾਲਾਂ ਦੀ ਭੇਂਟ ਚੜ੍ਹਾਉਣ ਦੇ ਵੇਲੇ ਇਉਂ ਹੋਇਆ ਕਿ ਏਲੀਆ ਨਬੀ ਨੇ ਨੇੜੇ ਆ ਕੇ ਆਖਿਆ, ਹੇ ਯਹੋਵਾ, ਅਬਰਾਹਮ, ਇਸਹਾਕ ਤੇ ਇਜ਼ਰਾਈਲ ਦੇ ਪਰਮੇਸ਼ਰ, ਅੱਜ ਮਾਲੂਮ ਹੋ ਜਾਵੇ ਕਿ ਤੂੰ ਇਜ਼ਰਾਈਲ ਵਿੱਚ ਪਰਮੇਸ਼ਰ ਹੈ ਅਤੇ ਮੈਂ ਤੇਰਾ ਦਾਸ ਹਾਂ ਅਤੇ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੇਰੇ ਵਚਨ ਅਨੁਸਾਰ ਕੀਤਾ ਹੈ। ਮੇਰੀ ਸੁਣ ਹੇ ਯਹੋਵਾ, ਮੇਰੀ ਸੁਣ, ਜੋ ਇਹ ਲੋਕ ਜਾਣਨ ਕਿ ਤੂੰ ਹੀ ਯਹੋਵਾ ਪਰਮੇਸ਼ਰ ਅਤੇ ਤੂੰ ਉਹਨਾਂ ਦੇ ਮਨਾਂ ਨੂੰ ਮੋੜ ਲਿਆ ਹੈ। ਤਦ ਯਹੋਵਾ ਦੀ ਅੱਗ ਆਣ ਪਈ ਅਤੇ ਉਸਨੇ ਹੋਮ ਦੀ ਬਲੀ ਔਰ ਬਾਲਣ ਔਰ ਪੱਥਰਾਂ ਔਰ ਮਿੱਟੀ ਨੂੰ ਸਾੜ ਸੁੱਟਿਆ ਅਤੇ ਜੋ ਪਾਣੀ ਖਾਈ ਵਿੱਚ ਸੀ ਉਸ ਨੂੰ ਚੱਟ ਕਰ ਲਿਆ। ਤੋ ਇਸ ਜਗ੍ਹਾ ਦੇ ਉੱਤੇ ਜਿਹੜੇ ਪੱਥਰ ਰੱਖੇ ਹੋਏ ਨੇ, ਜਿਹੜੇ ਜ਼ਮੀਨ ਤੋਂ ਏਲੀਆ ਨੇ ਲੈ ਕੇ ਉਹਨਾਂ ਪੱਥਰਾਂ ਦੀ ਜਗਵੇਦੀ ਬਣਾਈ ਸੀ, ਲਿਖਿਆ ਕਿ ਉਹਨਾਂ ਪੱਥਰਾਂ ਦੇ ਉੱਤੇ ਯਹੋਵਾ ਦੀ ਅੱਗ ਸਵਰਗ ਤੋਂ ਉਤਰੀ। ਮੇਰੇ ਅਜ਼ੀਜ਼ੋ, ਇਹ ਨਾ ਸੋਚੋ ਕਿ ਅਸੀਂ ਬੁਰਾਈ ਦੇ ਵਿੱਚ ਲੱਗੇ ਹੋਏ ਹਾਂ, ਸਾਨੂੰ ਖੁਦਾ ਦਾ ਪਵਿੱਤਰ ਆਤਮਾ ਨਹੀਂ ਮਿਲ ਸਕਦਾ, ਸਾਨੂੰ ਪ੍ਰਭੂ ਦੇ ਵਰਦਾਨ ਨਹੀਂ ਮਿਲ ਸਕਦੇ। ਬਸ ਤੁਸੀਂ ਇੱਕ ਹੀ ਕੰਮ ਕਰਨਾ ਹੈ, ਫੈਸਲਾ ਲੈਣਾ ਹੈ ਕਿ ਅਸੀਂ ਜੈਸੇ ਵੀ ਹਾਂ, ਅਸੀਂ ਪਾਪੀ ਹਾਂ ਜਾਂ ਅਪਰਾਧੀ ਹਾਂ ਜਾਂ ਗੁਨਹਗਾਰ ਹਾਂ, ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣਾ ਹੈ। ਅਗਲਾ ਕੰਮ ਪਰਮੇਸ਼ਵਰ ਦਾ ਹੈ ਕਿ ਉਹਨੇ ਤੁਹਾਨੂੰ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਭਰਨਾ ਹੈ। ਹਾਲੇਲੂਇਆ। ਇਸ ਲਈ ਪਰਮੇਸ਼ਵਰ ਦੇ ਕਦਮਾਂ ਦੇ ਵਿੱਚ ਜਦੋਂ ਵੀ ਆਉਣਾ ਹੈ, ਤੁਸੀਂ ਜੈਸੇ ਹੋ ਵੈਸੇ ਹੀ ਆ ਜਾਓ। ਪਰਮੇਸ਼ਵਰ ਦਾ ਕੰਮ ਹੈ ਤੁਹਾਨੂੰ ਕਬੂਲ ਕਰਨਾ। ਪਰਮੇਸ਼ਵਰ ਦਾ ਕੰਮ ਹੈ ਤੁਹਾਨੂੰ ਪਾਕ ਰੂਹ ਦੀ ਅੱਗ ਦੇ ਨਾਲ ਭਰਨਾ, ਵਰਦਾਨਾਂ ਦੇ ਨਾਲ ਭਰਨਾ, ਪਵਿੱਤਰ ਆਤਮਾ ਦੇ ਫਲਾਂ ਦੇ ਨਾਲ ਭਰਨਾ, ਆਪਣੇ ਦਰਸ਼ਨਾਂ ਨੂੰ ਤੁਹਾਡੇ ਉੱਤੇ ਪ੍ਰਗਟ ਕਰਨਾ ਔਰ ਆਪਣੇ ਦਰਸ਼ਨ ਦੇ ਕੇ ਔਰ ਆਪਣੇ ਭੇਤ ਦੇ ਕੇ ਤੁਹਾਡੇ ਉੱਤੇ ਆਪਣੇ ਆਪ ਨੂੰ ਜ਼ਾਹਿਰ ਕਰਨਾ। ਇਹ ਸ਼ੈਤਾਨ ਦੀ ਵੱਡੀ ਚਾਲ ਹੈ ਕਿ ਹੁਣ ਤੂੰ ਪਾਪੀ ਆ, ਤੂੰ ਗੁਨਹਗਾਰ ਆ, ਤੂੰ ਵਿਭਚਾਰੀ ਆ, ਪਰਮੇਸ਼ਵਰ ਤੇਰੀ ਆਵਾਜ਼ ਨੂੰ ਨਹੀਂ ਸੁਣ ਸਕਦਾ। ਇਹ ਸ਼ੈਤਾਨ ਦਾ ਸਭ ਤੋਂ ਵੱਡਾ ਝੂਠ ਹੈ। ਇਸ ਲਈ ਇਸ ਝੂਠ ਨੂੰ ਛੱਡ ਕੇ ਪ੍ਰਭੂ ਦੇ ਕਦਮਾਂ ਦੇ ਵਿੱਚ ਜ਼ਰੂਰ ਆਈਏ, ਕਿਉਂਕਿ ਪਰਮੇਸ਼ਰ ਅੰਤ ਦੇ ਸਮੇਂ ਦੇ ਵਿੱਚ, ਜਿਵੇਂ ਯੋਏਲ ਨਬੀ ਨੇ ਭਵਿੱਖਬਾਣੀ ਕੀਤੀ ਸੀ ਕਿ ਮੈਂ ਅੰਤ ਦੇ ਦਿਨਾਂ ਦੇ ਵਿੱਚ ਆਪਣਾ ਆਤਮਾ ਸਭ ਸ਼ਰੀਰਾਂ ਦੇ ਉੱਤੇ ਵਹਾ ਦਿਆਂਗਾ। ਤੁਹਾਡੇ ਜਵਾਨ ਦਰਸ਼ਨ ਵੇਖਣਗੇ, ਬਜ਼ੁਰਗ ਸੁਪਨੇ ਵੇਖਣਗੇ, ਜਵਾਨ ਧੀਆਂ ਤੇ ਪੁੱਤਰ ਅਗੰਮ ਵਾਕ ਕਰਨਗੇ ਅਤੇ ਉਹੀ ਆਤਮਾ ਮੈਂ ਸਭ ਸ਼ਰੀਰਾਂ ਦੇ ਉੱਤੇ ਵਹਾ ਦਿਆਂਗਾ, ਆਪਣੇ ਦਾਸ ਦਾਸੀਆਂ ਦੇ ਉੱਤੇ ਵਹਾ ਦਿਆਂਗਾ। ਇਹ ਕਿਰਪਾ ਦਾ ਯੁੱਗ ਹੈ। ਪਰਮੇਸ਼ਵਰ ਸਭ ਨੂੰ ਪਾਕ ਰੂਹ ਦੀ ਅਗਨੀ ਦੇ ਨਾਲ ਭਰਨਾ ਚਾਹੁੰਦਾ ਹੈ। ਪਰਮੇਸ਼ਵਰ ਚਾਹੁੰਦਾ ਹੈ ਕਿ ਹਰ ਇੱਕ ਦਾ ਦਿਲ ਜੋ ਹੈ ਉਹ ਮੇਰੀ ਜਗਵੇਦੀ ਬਣ ਜਾਏ। ਪਰਮੇਸ਼ਵਰ ਚਾਹੁੰਦਾ ਹੈ ਕਿ ਹਰੇਕ ਇਨਸਾਨ ਦਾ ਮਨ ਜਿਹੜਾ ਹੈ ਉਹ ਮੇਰੇ ਵੱਲ ਫਿਰ ਜਾਵੇ। ਪਰਮੇਸ਼ਵਰ ਚਾਹੁੰਦਾ ਹੈ ਕਿ ਲੋਕ ਇੱਕ ਫੈਸਲਾ ਲੈਣ, ਆਪਣਾ ਦਿਲ, ਆਪਣੇ ਮਨ ਨੂੰ ਤਿਆਰ ਕਰਨ ਅਤੇ ਮੈਂ ਉਹਨਾਂ ਨੂੰ ਆਪਣੀ ਵੱਡੀ ਕਿਰਪਾ ਦੇ ਨਾਲ ਭਰ ਦੇਵਾਂ। ਇਸ ਲਈ ਪ੍ਰਭੂ ਦੇ ਲੋਕੋ, ਮਸੀਹ ਦੀ ਕਲੀਸਿਆ, ਮੈਂ ਤੁਹਾਨੂੰ ਅੱਜ ਦਲੇਰ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਖੁਦਾ ਦੇ ਕਦਮਾਂ ਦੇ ਵਿੱਚ ਆ ਜਾਓ। ਪਰਮੇਸ਼ਰ ਦਾ ਕੰਮ ਹੈ ਤੁਹਾਨੂੰ ਉੱਚਿਆਂ ਕਰਨਾ, ਪਰਮੇਸ਼ਰ ਦਾ ਕੰਮ ਹੈ ਤੁਹਾਨੂੰ ਬਲੈਸ ਕਰਨਾ, ਪਰਮੇਸ਼ਰ ਦਾ ਕੰਮ ਹੈ ਤੁਹਾਡੇ ਜੀਵਨਾਂ ਦੇ ਵਿੱਚ ਵੱਡੇ ਵੱਡੇ ਚਮਤਕਾਰਾਂ ਨੂੰ ਕਰਨਾ। ਸਿਰਫ ਤੁਸੀਂ ਇੱਕ ਫੈਸਲਾ ਲੈ ਕੇ ਪ੍ਰਭੂ ਦੇ ਕੋਲ ਆਉਣਾ ਹੈ। ਪ੍ਰਭੂ ਦਾ ਕੰਮ ਹੈ ਤੁਹਾਨੂੰ ਖਾਕ ਦੇ ਵਿੱਚੋਂ ਚੁੱਕ ਕੇ ਪਤਵੰਤਾਂ ਦੇ ਵਿੱਚ ਬਿਠਾ ਦੇਣਾ। ਜਦ ਅਸੀਂ ਲੇਵੀਆਂ ਦੀ ਕਿਤਾਬ 6 ਅਧਿਆਏ ਉਹਦੀ 13ਵੇਂ ਵਚਨ ਨੂੰ ਪੜ੍ਹਦੇ ਤਾਂ ਉਹਦੇ ਵਿੱਚ ਲਿਖਿਆ, ਜਗਵੇਦੀ ਉੱਤੇ ਅੱਗ ਸਦਾ ਬਲਦੀ ਰਹੇ ਅਤੇ ਕਦੀ ਨਾ ਬੁਝੇ। ਇਹ ਪਾਕ ਰੂਹ ਦੀ ਅੱਗ ਜਿਹੜੀ ਹੈ ਸਦਾ ਬਲਣੀ ਚਾਹੀਦੀ ਹੈ। ਅੰਤ ਦੇ ਸਮੇਂ ਦੇ ਵਿੱਚ ਬਹੁਤ ਸਾਰਾ ਪਾਪ ਵੱਧ ਰਿਹਾ ਹੈ, ਬਹੁਤ ਸਾਰੀਆਂ ਬੁਰਾਈਆਂ ਵੱਧ ਰਹੀਆਂ ਨੇ, ਬਹੁਤ ਸਾਰੀਆਂ ਮੁਸ਼ਕਲਾਂ ਵੱਧ ਰਹੀਆਂ ਨੇ, ਬਹੁਤ ਸਾਰੀਆਂ ਪਰੇਸ਼ਾਨੀਆਂ ਵੱਧ ਰਹੀਆਂ ਨੇ, ਪਰ ਪਰਮੇਸ਼ਰ ਨੇ ਕਿਹਾ ਜੋ ਕੁਝ ਮਰਜ਼ੀ ਹੋ ਜਾਵੇ, ਲੇਕਿਨ ਪਰਮੇਸ਼ਰ ਦੇ ਵਚਨ 'ਚ ਲਿਖਿਆ, ਜਗਵੇਦੀ ਦੇ ਉੱਤੇ ਅੱਗ ਸਦਾ ਬਲਣੀ ਚਾਹੀਦੀ ਹੈ। ਇਹ ਜਗਵੇਦੀ ਦੀ ਜਿਹੜੀ ਅੱਗ ਹੈ, ਇਹ ਤੁਹਾਡੀਆਂ ਪ੍ਰਾਰਥਨਾਵਾਂ ਨੇ। ਜਦੋਂ ਮੈਂ ਔਰ ਤੁਸੀਂ ਪ੍ਰਾਰਥਨਾਵਾਂ ਕਰਦੇ ਹਾਂ ਤੇ ਪਵਿੱਤਰ ਆਤਮਾ ਦੀ ਅੱਗ ਸ਼ੁਰੂ ਹੋ ਜਾਂਦੀ ਆ, ਔਰ ਉਹ ਅੱਗ ਜਿਹੜੀ ਆ ਜਿਸ ਕਿਸੇ ਇਨਸਾਨ ਦੇ ਸਰੀਰ ਦੇ ਵਿੱਚ ਜਾਂਦੀ ਹੈ, ਰੂਹ ਜਿਸਮ ਜਾਨ ਦੇ ਵਿੱਚ ਜਾਂਦੀ ਹੈ, ਉਹਦੇ ਸਰੀਰ ਦੇ ਵਿੱਚੋਂ ਬਿਮਾਰੀਆਂ ਨੂੰ, ਰੋਗਾਂ ਨੂੰ, ਦੁਸ਼ਟ ਆਤਮਾਵਾਂ ਨੂੰ, ਜਾਦੂ ਟੂਣਿਆਂ ਨੂੰ, ਵਿਭਚਾਰ ਨੂੰ, ਪਾਪ ਨੂੰ, ਅਪਰਾਧ ਨੂੰ ਖਤਮ ਕਰਦੀ ਹੈ। ਇਹ ਅੱਗ ਕਿਸੇ ਇਨਸਾਨ ਨੂੰ ਸਾੜਨ ਦੇ ਲਈ ਨਹੀਂ ਆ, ਇਹ ਅੱਗ ਹਰੇਕ ਇਨਸਾਨ ਨੂੰ ਸ਼ੁੱਧ ਅਤੇ ਪਵਿੱਤਰ ਕਰਨ ਦੇ ਲਈ ਹੈ। ਇਸ ਕਰਕੇ ਪਰਮੇਸ਼ਰ ਦੀ ਅਗਨੀ ਨੂੰ, ਪਰਮੇਸ਼ਰ ਦੀ ਅੱਗ ਨੂੰ ਕਦੇ ਵੀ ਬੁਝਣ ਨਾ ਦਿਓ, ਕਿਉਂਕਿ ਪਰਮੇਸ਼ਰ ਚਾਹੁੰਦਾ ਹੈ ਕਿ ਤੁਸੀਂ ਪ੍ਰਾਰਥਨਾ ਦੀ ਜਗਵੇਦੀ ਬਣਾਓ, ਧੰਨਵਾਦ ਕਰੋ, ਸ਼ੁਕਰਗੁਜ਼ਾਰੀ ਕਰੋ, ਆਰਾਧਨਾ ਕਰੋ ਔਰ ਪਰਮੇਸ਼ਰ ਦੇ ਅੱਗੇ ਫਾਸਟਿੰਗ ਰੱਖ ਕੇ ਬੈਠੋ, ਤਾਂ ਜੋ ਪਵਿੱਤਰ ਆਤਮਾ ਦੀ ਅੱਗ ਸਦਾ ਬਲਦੀ ਰਹੇ ਔਰ ਸ਼ੈਤਾਨ ਦਾ ਤੁਹਾਡੇ ਉੱਤੇ ਕੋਈ ਵੀ ਦਾਅ ਪੇਚ ਨਾ ਚੱਲ ਸਕੇ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਉੱਚਿਆਂ ਕਰੇਗਾ। ਇਹ ਵਚਨ ਤੁਹਾਡੇ ਲਈ 100 ਗੁਣਾ ਫਲਦਾਰ ਹੋਣਗੇ। God bless you all. ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਦੇ ਵਿੱਚ, ਆਮੀਨ।